ਦੁਲਹਨ ਉਡੀਕ ਰਹੀ ਸੀ ਵਿਆਹ ਵਾਲੇ ਮੁੰਡੇ ਨੂੰ, ਪਰ ਮੁੰਡਾ ਲਾ ਰਿਹਾ ਸੀ ਬਿਜਲੀ ਦੀ ਕੁੰਡੀ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਵਿਆਹ ਵਾਲੇ ਦਿਨ ਵਿਆਹ ਵਾਲੇ ਮੁੰਡਾ ਕੁੜੀ ਤੋਂ ਕੋਈ ਵੀ ਕੰਮ ਨਹੀਂ ਕਰਵਾਇਆ ਜਾਂਦਾ, ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲਾ ਮੁੰਡਾ ਆਪਣੇ ਵਿਆਹ ਵਾਲੇ ਦਿਨ ਪੂਰਾ ਸਜ ਧਜ ਕੇ ਟਰਾਂਸਫਾਰਮ ਤੋਂ ਬਿਜਲੀ ਦੀ ਕੁੰਡੀ ਲਗਾ ਰਿਹਾ ਹੈ, ਤਾਂ ਕਿ ਵਿਆਹ ਵਿੱਚ ਬਿਜਲੀ ਦੀ ਵਰਤੋਂ ਜ਼ਿਆਦਾ ਹੋਣ ਕਰਕੇ ਕਿਤੇ ਬਿੱਲ ਵੱਧ ਨਾ ਆ ਜਾਵੇ। ਪਰ ਦੂਜੇ ਪਾਸੇ ਵਿਆਹ ਵਾਲੀ ਕੁੜੀ ਅਤੇ ਫੋਟੋਗ੍ਰਾਫਰ ਇਸ ਨੂੰ ਫੋਟੋਆਂ ਖਿਚਵਾਉਣ ਲਈ ਬੁਲਾ ਰਹੇ ਹਨ। ਸੋ ਵਿਆਹ ਵਾਲੇ ਦਿਨ ਕਿਸੇ ਨੂੰ ਕਾਸੇ ਦਾ ਫਿਕਰ ਹੁੰਦਾ ਹੈ, ਕਿਸ ਨੂੰ ਕਾਸੇ ਦਾ, ਪਰ ਇਸ ਨੌਜਵਾਨ ਨੂੰ ਬਿਜਲੀ ਦਾ ਫਿਕਰ ਪੈ ਗਿਆ।
ਆਹ ਵੇਖ ਲਓ ਵਿਆਹ ਵਾਲਾ ਮੁੰਡਾ ਕੁੰਡੀ ਲਾਉਣ ਡਿਆ ਈ ਆਪਣੇ ਵਿਆਹ ਤੇ।
ਕੁੰਡੀ ਲਾਉਣ ਡਿਆ।
ਅਰਥ ਨਹੀਂ ਲੱਭਣ ਡਿਆ। ਓਏ ਉਹ ਨਾਲ ਦੀ ਡੀਕਣ ਡਈ ਉਹ। ਜਾ ਕੰਜਰਾ ਚੱਲ ਜਾ।
ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।